ਹਾਂਜੀ, ਕਿਹੜੇ ਪੈ ਗਏ ਹੋ ਚੱਕਰ 'ਚ? ਕੋਈ ਹੈ ਨਹੀਂ MATU SHREE DASTAR ਦੀ ਟੱਕਰ 'ਚ। ਤੁਹਾਡੇ ਘਰ ਜਾ ਗਿਆ ਵਿਆਹ ਸ਼ਾਦੀਆਂ, ਤੁਸੀਂ ਲੈਣਾ ਦਾਜ ਬਿੱਲੇ ਕੱਪੜਾ, ਚਾਹੇ ਲੈਣੇ ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਲਾਤੀ ਜੀ MATU SHREE DASTAR QADIAN ਦੇ ਬਹੁਤ ਵੱਡੀ ਸੇਲ। ਲਓ ਜੀ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਲੈ ਜਾਓ, ਪੰਜ ਪੰਜ ਸੌ, ਪੰਜ ਪੰਜ ਸੌ ਦੇ ਪੰਜ ਪੰਜ ਸੌ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਆ ਚੱਕੋ ਜੀ ਇੱਕ ਹੋਰ ਵੱਡਾ ਧਮਾਕਾ, ਕੋਈ ਸਾਢੇ ਸੋਲਾਂ ਸੌ, ਕੋਈ ਸਤਾਰਾਂ ਸੌ, ਪਰ ਸਾਢੇ ਸੋਲਾਂ ਸੋਲਾਂ ਸੂਟ ਕਰਤਾ ਛੇ ਸੌ ਪੰਜਾਹ ਚ।
ਬਾਜ਼ਾਰ ਦਾ ਰੇਟ ਤਿੰਨ ਹਜ਼ਾਰ, MATU SHREE ਦਾ ਪੰਦਰਾਂ ਸੌ ਰੁਪਏ। ਪੈਪਲਨ ਵਾਲਾ ਸੂਟ ਦਿਖਾ ਰਹੇ ਆ ਜੀ, ਬਾਜ਼ਾਰ ਦੇ ਵਿੱਚ ਦਸ ਪੰਦਰਾਂ ਹਜ਼ਾਰ ਲੋਕ ਮੂੰਹੋਂ ਮੰਗ ਕੇ ਲੈਂਦੇ, ਪੈਂਹਠ ਸੌ ਰੁਪਏ ਦੇ ਵਿੱਚ। ਵੈਡਿੰਗ ਵਾਲਾ ਲਹਿੰਗਾ ਵੈਲਵਟ ਦੇ ਉੱਤੇ ਵਰਕ ਕਰਤਾ, ਛਿਹੱਤਰ ਸੌ ਨੜਿਨਵੇਂ ਰੁਪਏ ਦਾ।
ਦੇਖੋ ਡਿਜ਼ਾਈਨ ਵੀ ਸੋਹਣੇ ਆ, ਫਲੇਅਰ ਚੈੱਕ ਕਰ ਲਓ, ਵੈਰਾਈਟੀਆਂ ਟੌਪ ਦੀਆਂ। ਬਹੁਤ ਵੱਡਾ ਐਲਾਨ ਕਰਤਾ, ਪਾਰਟੀ ਵੇਅਰ ਲਹਿੰਗੇ ਲੈ ਜਾਓ, ਵੈਡਿੰਗ ਲੈ ਜਾਓ। ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਲਾਈਕ ਕਰੂ, ਕਮੈਂਟ ਕਰੂ, ਸਭ ਤੋਂ ਵੱਧ ਕਰੂ, ਉਹਨਾਂ ਨੂੰ ਲਗਜ਼ਰੀ ਸੂਟ ਇੱਕ ਜਾਣੇ ਨੂੰ ਬਿਲਕੁਲ ਫ੍ਰੀ ਦੇ ਦੇਣਾ। ਜਿਹੜਾ ਲੈਂਦੇ ਹੋ ਪੰਜਾਹ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰਾਂ 'ਚ, ਵੱਡੇ ਸ਼ੋਰੂਮਾਂ ਤੇ ਜਾ ਕੇ, ਹੱਟੀਆਂ ਤੇ ਜਾ ਕੇ ਪੰਜਾਹ ਹਜ਼ਾਰ ਦਾ ਕੱਪੜਾ ਲੈ ਜਾਓ ਪੰਦਰਾਂ ਵੀਹ ਹਜ਼ਾਰ ਰੁਪਏ ਦੇ। ਭੂਆ, ਮਾਸੀਆਂ, ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ, ਭੈਣਾਂ, ਭਰਜਾਈਆਂ ਸਾਰੀਆਂ ਹੀ ਖੁਸ਼ ਕਰ ਦੇਣੀਆਂ। ਦੇਖੋ ਜੀ, ਲੱਡੂਆਂ ਵਾਲੇ ਦੁਪੱਟੇ ਤੇ ਲੱਡੂਆਂ ਵਾਲੇ ਸੂਟ ਕਹਿੰਦੇ ਮਸ਼ਹੂਰ ਬਹੁਤ ਆ।
ਲਹਿੰਗਿਆਂ ਤੋਂ ਵੀ ਭਾਰੇ ਭਾਰੇ ਸੂਟ ਹੈ, ਭਾਰੇ ਭਾਰੇ ਦੁਪੱਟੇ, ਡਿਜ਼ਾਈਨਰ ਆਈਟਮਾਂ, ਅੱਖਾਂ ਤੇ ਪਾ ਦਿੰਦੇ ਆ ਫੋਟੋਆਂ ਤੇ ਰੇਟ ਦੱਸਦੇ ਪੰਜ ਹਜ਼ਾਰ, ਛੇ ਹਜ਼ਾਰ। ਅਸੀਂ ਕਹਿੰਦੇ ਭੈਣ ਜੀ ਫੋਟੋ ਵੀ ਦੇਖ ਲਓ, ਆਹ ਰੇਟ ਵੀ ਦੇਖ ਲਓ, ਤਿੰਨ ਹਜ਼ਾਰ ਰੁਪਏ ਦਾ।
ਆ ਰੇਟ ਸੁਣ ਲਿਓ ਹੁਣ ਮੇਰੇ ਕੋਲੋਂ। ਬਾਜ਼ਾਰ 'ਚ ਜਾਉਂਗੇ ਪੰਦਰਾਂ ਹਜ਼ਾਰ ਰੁਪਇਆ ਮੰਗਦਾ, ਕੋਈ ਚੌਦਾਂ ਹਜ਼ਾਰ ਮੰਗਦਾ ਤੇ ਕੋਈ ਬਾਰਾਂ ਹਜ਼ਾਰ ਮੰਗਦਾ। ਸਾਡੇ ਕੋਲ ਏਦਾਂ ਦੇ ਸੂਟ ਪੰਤਾਲੀ ਸੌ, ਅੜਤਾਲੀ ਸੌ, ਪੰਜ ਹਜ਼ਾਰ। ਮਜ਼ਾਕ ਥੋੜੀ ਯਾਰ ਇਸ ਗੱਲ ਦਾ। ਆਹ ਦੇਖੋ ਇੱਥੇ ਲਿਖ ਕੇ ਲਾਤਾ ਆਪਾਂ ਸਤਾਰਾਂ ਸਤਾਰਾਂ ਹਜ਼ਾਰ ਵਾਲੇ ਸੂਟ ਬਹੱਤਰ ਸੌ ਪੰਜਾਹ ਚ। ਆ ਰੇਟ ਇਹਦਾ ਕਿੰਨਾ ਜੀ? ਕੋਈ ਦਸ ਹਜ਼ਾਰ ਨਹੀਂ, ਕੋਈ ਬਾਰਾਂ ਹਜ਼ਾਰ ਨਹੀਂ, ਰੇਟ ਪੜ੍ਹ ਲਓ ਪੰਤਾਲੀ ਸੌ ਨੜਿਨਵੇਂ। ਅਨਾਰਕਲੀ ਤਾਂ ਸੋਹਣੀ ਹੈਗੀ ਆ ਨਾ, ਦੁਪੱਟਾ ਵੀ ਚੈੱਕ ਕਰ ਲਓ, ਬੈਗ ਵੀ ਚੈੱਕ ਕਰ ਲਓ। ਮੈਂ ਕਹਿੰਦਾ ਹਰ ਪਾਸਿਓਂ ਤੁਹਾਨੂੰ ਖੁਸ਼ ਕਰਕੇ ਭੇਜਣਾ। ਹਾਂਜੀ, ਕਿਹੜੇ ਪੈ ਗਏ ਹੋ ਚੱਕਰ 'ਚ? ਕੋਈ ਹੈ ਨਹੀਂ MATU SHREE DASTAR ਦੀ ਟੱਕਰ 'ਚ। ਤੁਹਾਡੇ ਘਰ ਜਾ ਗਿਆ ਵਿਆਹ ਸ਼ਾਦੀਆਂ, ਤੁਸੀਂ ਲੈਣਾ ਦਾਜ ਬਿੱਲੇ ਕੱਪੜਾ, ਚਾਹੇ ਲੈਣੇ ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਲਾਤੀ ਜੀ MATU SHREE DASTAR QADIAN ਦੇ ਬਹੁਤ ਵੱਡੀ ਸੇਲ। ਐਦਾਂ ਦੇ ਡਿਜ਼ਾਈਨਰ ਲਗਜ਼ਰੀ ਰਾਇਲ ਲਹਿੰਗੇ ਜਿਹੜੇ ਦੋ ਦੋ ਲੱਖ, ਡੇਢ ਡੇਢ ਲੱਖ, ਤਿੰਨ ਤਿੰਨ ਲੱਖ ਦੇ ਲੈਂਦੇ ਹੋ, ਇੱਥੇ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਤੀਹ, ਚਾਲੀ ਚਾਲੀ ਹਜ਼ਾਰ 'ਚ ਹੀ ਸ਼ੁਰੂ ਕਰਤੇ ਆ। ਫਾਇਦੇ ਤੁਹਾਡੇ ਬਹੁਤ ਕਰਨੇ ਆ। ਬਾਈ ਜੀ ਐਲਾਨ ਕਰ ਦਿਓ, ਲੋਕਾਂ ਨੂੰ ਖੁਸ਼ ਕਰ ਦਿਓ ਅੱਜ।
ਦੇਖੋ ਜੀ, ਖੁਸ਼ ਤਾਂ ਫੁੱਲ ਕਰ ਦਾਂਗੇ ਲੋਕਾਂ ਨੂੰ। ਇਹ ਗੱਲ ਬੇਨਤੀ ਜ਼ਰੂਰ ਕਰਦੇ ਆ, ਹੱਥ ਜੋੜ ਕੇ ਬੇਨਤੀ ਆ, ਦਿਮਾਗ 'ਚੋਂ ਵਹਿਮ ਕੱਢ ਦੋ। ਜਿੱਥੋਂ ਮੇਰੀ ਨਾਨੀ ਨੇ ਸੂਟ ਬਣਾਏ ਸੀ, ਜਿੱਥੋਂ ਮੇਰੀ ਦਾਦੀ ਨੇ, ਜਿੱਥੋਂ ਮੇਰੀ ਮੰਮੀ ਨੇ ਸੂਟ ਬਣਾਏ ਸੀ, ਉਹ ਵਹਿਮ ਕੱਢ ਦੋ। ਉਹਨਾਂ ਹੱਟੀਆਂ ਤੇ ਜਾ ਕੇ ਆਪਣੀ ਲੁੱਟ ਨਾ ਕਰਾਓ। ਚੈਲੰਜ ਵਾਲੇ ਰੇਟ ਹੈ MATU SHREE DASTAR QADIAN ਦੇ। ਆਹ ਲਹਿੰਗਾ ਚੈੱਕ ਕਰ ਲਓ ਜੀ, ਵੈਡਿੰਗ ਵਾਲਾ ਲਹਿੰਗਾ, ਵੈਲਵਟ ਦੇ ਉੱਤੇ ਵਰਕ ਕਰਤਾ, ਛਿਹੱਤਰ ਸੌ ਨੜਿਨਵੇਂ ਰੁਪਏ ਦਾ ਭਾਜੀ।
ਦੇਖੋ ਜੀ, ਬਾਜ਼ਾਰ 'ਚ ਜਾਓਗੇ ਕਿਸੇ ਨੇ ਪੱਚੀ ਹਜ਼ਾਰ ਮੰਗਣਾ, ਕਿਸੇ ਨੇ ਤੀਹ ਹਜ਼ਾਰ ਮੰਗਣਾ, ਰੇਟ ਲਿਖ ਕੇ ਲਾਤਾ ਛਿਹੱਤਰ ਸੌ ਨੜਿਨਵੇਂ ਰੁਪਏ।
ਇਹ ਤੁਸੀਂ ਮਹਿਰੂਮ ਲੈ ਲਓ, ਤੁਸੀਂ ਰੈੱਡ ਲੈਣਾ ਹੈਗਾ ਜਾਂ ਤੁਸੀਂ ਆਹ ਲੈਣਾ ਡਿਜ਼ਾਈਨ ਮਹਿਰੂਮ ਦੇ ਵਿੱਚ। ਦੇਖੋ ਮੋਰ ਬੜੇ ਜਾਨ ਦੇ ਨਾਲ ਬੈਠੇ ਹੋਏ ਆ ਇਹਦੇ ਵਿੱਚ, ਬੜੇ ਸੋਹਣੇ ਸੋਹਣੇ ਪ੍ਰਾਈਸ।
ਦੇਖੋ ਜੀ, ਪਾਰਟੀ ਵੇਅਰ ਲਹਿੰਗਾ ਚੈੱਕ ਕਰ ਲਓ ਜੀ, ਉਣੰਜਾ ਸੌ ਰੁਪਏ ਦਾ ਪਾਰਟੀ ਵੇਅਰ ਲਹਿੰਗਾ। ਗਾਰੰਟੀ ਦਿੰਨੇ ਆ ਭਾਜੀ, ਦਸ ਦਸ ਹਜ਼ਾਰ ਦੁਕਾਨਦਾਰ ਰੈਂਟ ਲੈਂਦੇ ਤੇ ਦੂਜੇ ਦਿਨ ਕਹਿੰਦੇ ਭੈਣੇ ਟਾਈਮ ਸਿਰ ਮੋੜ ਜੀ।
ਦੇਖੋ ਡਿਜ਼ਾਈਨ ਵੀ ਦੇਖੋ ਡਿਜ਼ਾਈਨ ਵੀ ਸੋਹਣੇ ਆ, ਫਲੇਅਰ ਚੈੱਕ ਕਰ ਲਓ, ਵੈਰਾਈਟੀਆਂ ਟੌਪ ਦੀਆਂ।
ਮਾਤੂ ਸ਼੍ਰੀ ਦਸਤਾਰ ਦੇ।
ਬਹੁਤ ਵੱਡਾ ਐਲਾਨ ਕਰਤਾ, ਪਾਰਟੀ ਵੇਅਰ ਲਹਿੰਗੇ ਲੈ ਜਾਓ, ਵੈਡਿੰਗ ਲੈ ਜਾਓ, ਲਹਿੰਗੇ ਦੇ ਉੱਤੇ ਲਾਤੀ ਆ ਬਹੁਤ ਵੱਡੀ ਸੇਲ।
ਦੇਖੋ ਜੀ, ਲਹਿੰਗਿਆਂ ਦੇ ਨਾਲ ਨਾਲ ਸੂਟਾਂ 'ਚ ਵੀ ਧਮਾਕਾ ਕਰਤਾ। ਆਹ ਚੈੱਕ ਕਰੋ ਜੀ, ਪਿਓਰ ਕਰੇਬ ਦਾ ਸੂਟ, ਬਾਜੂ ਬਣੇ ਹੋਏ, ਪਹੁੰਚੇ ਬਣੇ ਹੋਏ, ਨਾਲ ਦੁਪੱਟਾ ਲਾਤਾ ਪਿਓਰ ਦਾ। ਰੇਟ ਹਜ਼ਾਰ ਨਹੀਂ, ਗਿਆਰਾਂ ਸੌ ਨਹੀਂ, ਪੰਜ ਸੌ ਰੁਪਏ ਦਾ।
ਲਓ ਜੀ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਲੈ ਜਾਓ, ਪੰਜ ਪੰਜ ਸੌ, ਪੰਜ ਪੰਜ ਸੌ ਤੇ ਪੰਜ ਪੰਜ ਸੌ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਆ ਦੇਖੋ, ਇਦਾਂ ਦੀਆਂ ਚੀਜ਼ਾਂ ਛੋਟੀ ਹੱਟੀ ਤੇ ਵੀ ਇੰਨੀਆਂ ਸਸਤੀਆਂ ਨਹੀਂ ਮਿਲਣੀਆਂ। ਤੁਸੀਂ ਆਉਣਾ ਪੰਜਾਬ ਦੇ ਸਭ ਤੋਂ ਵੱਡੇ ਤੇ ਲਗਜ਼ਰੀ ਸ਼ੋਰੂਮ ਤੇ, ਰੇਟ ਛੋਟੀਆਂ ਹੱਟੀਆਂ ਨਾਲੋਂ ਵੀ ਘੱਟ। ਪੰਦਰਾਂ ਪੰਦਰਾਂ ਸੌ ਵਾਲੇ ਕਰਤੇ ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ।
ਦੇਖੋ ਜੀ, ਲੈਣ ਦੇਣ ਵਾਲੇ ਸੂਟ ਲੈਣੇ ਆ ਚਾਹੇ ਪਾਰਟੀ ਵੇਅਰ ਸੂਟ ਲੈਣੇ ਆ, ਸਾਡੇ ਰੇਟ ਨਾਲ ਕੰਪੈਰੀਜ਼ਨ ਕਰ ਲਿਓ, ਕਿਤੋਂ ਨਹੀਂ ਮਿਲਣੇ। MATU SHREE DASTAR ਕਾਦੀਆਂ ਤੇ ਆ ਜਾਓ, ਪੁਰਾਣੀਆਂ ਦੁਕਾਨਾਂ ਤੇ ਜਾ ਕੇ ਲੁੱਟ ਨਾ ਕਰਾਓ, ਸੁਧਰ ਜਾਓ।
ਆ ਚੱਕੋ ਜੀ ਇੱਕ ਹੋਰ ਵੱਡਾ ਧਮਾਕਾ, ਕੋਈ ਸਾਢੇ ਸੋਲਾਂ ਸੌ, ਕੋਈ ਸਤਾਰਾਂ ਸੌ, ਪਰ ਸਾਢੇ ਸੋਲਾਂ ਸੌ ਸੂਟ ਕਰਤਾ ਛੇ ਸੌ ਪੰਜਾਹ ਚ, ਇੱਕ ਹਜ਼ਾਰ ਰੁਪਇਆ ਇੱਕ ਸੂਟ ਪਿੱਛੇ ਤੁਹਾਨੂੰ ਕਰਤਾ ਡਿਸਕਾਊਂਟ। ਆਹ ਚੀਜ਼ਾਂ ਚੈੱਕ ਕਰ ਲਓ।
ਦੇਖੋ ਜੀ, ਚਿਨੌਨ ਦੇ ਦੁਪੱਟੇ ਲਾ ਕੇ ਕਢਾਈ ਦੇਖੋ ਸ਼ਾਨਦਾਰ ਕਰਤੀ। ਆਲ ਓਵਰ ਸੂਟ ਹੈ ਜੀ, ਸਾਢੇ ਛੇ ਸੌ ਰੁਪਏ ਦਾ, ਚੈਲੰਜ ਵਾਲੇ ਰੇਟ ਆ ਬਾਈ ਜੀ।
ਦੇਖੋ ਰੰਗ ਬਹੁਤ ਸੋਹਣੇ ਆ, ਡਿਜ਼ਾਈਨ ਤੁਸੀਂ ਚੈੱਕ ਕਰ ਲਓ। ਦਾਜਬਰੀਆਂ ਵਾਲਾ ਸੂਟ, ਕੱਪੜਾ, ਵੈਰਾਈਟੀਆਂ ਟੌਪ ਟੌਪ ਦੀਆਂ। ਜਿਹੜਾ ਲੈਂਦੇ ਹੋ ਪੰਜਾਹ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰਾਂ 'ਚ ਵੱਡੇ ਸ਼ੋਰੂਮਾਂ ਤੇ ਜਾ ਕੇ, ਹੱਟੀਆਂ ਤੇ ਜਾ ਕੇ ਪੰਜਾਹ ਹਜ਼ਾਰ ਦਾ ਕੱਪੜਾ ਲੈ ਜਾਓ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ।
ਆ ਵੀ ਚੈੱਕ ਕਰੋ ਜੀ, ਘੇਰਾ ਸ਼ਾਨਦਾਰ ਬਣਿਆ, ਕਰੇਬ ਦੇ ਉੱਤੇ ਵਰਕ ਹੋਇਆ, ਦੁਪੱਟਾ ਚਿਨੌਨ ਦਾ, ਸਾਢੇ ਅੱਠ ਸੌ ਰੁਪਏ ਦਾ ਸੂਟ ਦੇ ਰਿਹਾ ਜੀ, ਪਾਰਟੀ ਵੇਅਰ ਸੂਟ ਭਾਜੀ।
ਦੇਖੋ ਜੀ, ਭਾਵੇਂ ਤੁਸੀਂ ਕਿਸੇ ਲਈ ਗਿਫਟ ਲੈਣੇ ਆ, ਭਾਵੇਂ ਤੁਸੀਂ ਆਪਣੇ ਲੈਣੇ ਆ, ਖਾਸ ਤੌਰ ਤੇ ਤੁਹਾਡੇ ਰਿਸ਼ਤੇਦਾਰ, ਤੁਹਾਡੀਆਂ ਬੱਚੀਆਂ, ਤੁਹਾਡੀਆਂ ਭਰਜਾਈਆਂ, ਭੈਣਾਂ ਬਾਹਰ ਆ, ਤੁਸੀਂ ਬਾਹਰ ਕੱਪੜਾ ਭੇਜਣਾ ਤੇ ਸਾਡੇ ਕੋਲ ਆ ਜਾਓ। ਮੈਂ ਕਿਹਾ ਲਾਲਾ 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 ਕਰਾ ਦਿਆਂਗੇ। ਆ ਦੇਖੋ
ਦੇਖੋ ਜੀ, ਨੈਚੁਰਲ ਕਰੇਬ ਦੇ ਉੱਤੇ ਹੈਵੀ ਸੂਟ ਡਿਜ਼ਾਈਨਰ ਦਿਖਾ ਰਹੇ ਆ, ਜਿਹੜਾ ਤੁਸੀਂ ਪਾਰਟੀ ਸ਼ਾਦੀ ਵਿਆਹ ਸ਼ਾਦੀ ਦੇ ਵਿੱਚ ਪਾ ਕੇ ਜਾਓਗੇ, ਨਾਲ ਪਿਓਰ ਦੇ ਦੁਪੱਟੇ ਵਰਕ ਕੀਤੇ। ਬਾਜ਼ਾਰ ਦਾ ਰੇਟ ਤਿੰਨ ਹਜ਼ਾਰ, MATU SHREE ਦਾ ਪੰਦਰਾਂ ਸੌ ਰੁਪਿਆ।
ਦੇਖੋ ਜੀ, ਇੱਥੇ ਆਉਂਗੇ ਤਾਂ ਸਿਰਫ ਤੇ ਸਿਰਫ ਸਿਰਫ ਵੱਡੇ ਫਾਇਦੇ ਪਾ ਕੇ ਜਾਉਂਗੇ। ਦੇਖੋ ਮੈਂ ਕਿਹਾ ਬੁਲਬੁਲ ਦੇ ਬੱਚੇ ਜੀਂਦੇ ਜਾਗਦੀਆਂ ਚੀਜ਼ਾਂ ਤੁਹਾਨੂੰ ਦਿਖਾਈ ਜਾਂਦੇ ਆ। ਆਹ ਦੇਖੋ ਚੀਜ਼ਾਂ।
ਦੇਖੋ ਜੀ, ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆ ਵੀ ਚੈੱਕ ਕਰ ਲਓ ਜੀ, ਪੂਰਾ ਪੈਨਲ ਬਣਿਆ ਹੋਇਆ, ਦੁਪੱਟੇ ਦੇ ਵਰਕ ਤੁਹਾਨੂੰ ਕੱਲੀ ਕੱਲੀ ਚੀਜ਼ ਨਾਲ ਜਾਣੂ ਕਰਾਉਨੇ ਆ। ਸਾਢੇ ਸਤਾਰਾਂ ਸੌ ਰੁਪਏ ਸਾਡਾ ਰੇਟ ਆ, ਬਾਜ਼ਾਰ 'ਚ ਚਾਰ ਹਜ਼ਾਰ ਤੋਂ ਘੱਟ ਦੇ ਨਹੀਂ ਹੋਣਾ ਕਿਸੇ ਤੋਂ।
ਦੇਖੋ ਜੀ, ਨਾ ਅਸੀਂ ਠੱਗੀ ਮਾਰਨੀ, ਨਾ ਅਸੀਂ ਝੂਠ ਬੋਲਣਾ ਤੇ ਨਾ ਤੁਹਾਨੂੰ ਅਸੀਂ ਲੁੱਟਣਾ। ਇੱਥੇ ਕਰਨੇ ਆ ਫਾਇਦੇ। ਕੱਲਾ ਕੱਲਾ ਸੂਟ ਦਿਖਾ ਰਹੇ ਆ, ਕੱਲੇ ਕੱਲੇ ਸੂਟ ਦਾ ਰੇਟ ਦੱਸ ਰਹੇ ਆ, ਜੋ ਰੇਟ ਦੱਸ ਰਹੇ ਆ ਉਹ ਦਵਾਂਗੇ ਵੀ।
ਦੇਖੋ ਜੀ, ਦੁਕਾਨਦਾਰ ਆਮ ਦੁਕਾਨ ਤੇ ਚਲੇ ਜਾਓ, ਅਗਲਾ ਕਹਿੰਦਾ ਭੈਣ ਜੀ ਫੋਟੋ ਨਹੀਂ ਖਿੱਚਣੀ, ਪਰ MATU SHREE DASTAR uncle Om ਨੇ ਵੀਡੀਓ ਪਾਤੀ ਆ, ਕਹਿੰਦੇ ਕਾਦੀਆਂ ਦੇ ਵਿੱਚ ਆ ਜਾਓ, ਹੁਣ ਲੁੱਟਾਂ ਨਾ ਕਰਾਓ, ਡਿਜ਼ਾਈਨਰ ਨਵੀਆਂ ਚੀਜ਼ਾਂ ਲੈ ਜਾਓ।
ਦੇਖੋ ਜੀ, ਲੱਡੂਆਂ ਵਾਲੇ ਦੁਪੱਟੇ ਤੇ ਲੱਡੂਆਂ ਵਾਲੇ ਸੂਟ ਕਹਿੰਦੇ ਮਸ਼ਹੂਰ ਬਹੁਤ ਆ। ਕੋਈ ਇਹਦਾ ਚਾਰ ਹਜ਼ਾਰ ਮੰਗਦਾ, ਕੋਈ ਇਹਦਾ ਪੰਤਾਲੀ ਸੌ ਮੰਗਦਾ ਤੇ ਕੋਈ ਇਹਦਾ ਪੰਜ ਹਜ਼ਾਰ ਮੰਗਦਾ, ਪਰ ਸਾਡੇ ਕੋਲ ਇਦਾਂ ਦੇ ਸੂਟ ਕੋਈ ਪੱਚੀ ਸੌ, ਛੱਬੀ ਸੌ, ਸਤਾਈ ਸੌ, ਅਠਾਈ ਸੌ ਦੇ ਵਿੱਚ ਦੇ ਦਿਆਂਗੇ ਤੁਹਾਨੂੰ।
ਆ ਵੀ ਚੈੱਕ ਕਰੋ ਜੀ ਬੁਟੀਕ ਸੂਟ ਭਾਜੀ, ਫੋਟੋ ਵਾਲੇ ਪੀਸ। ਮੈਂ ਕਹਿੰਦਾ ਇਹਨਾਂ ਦੇ ਵਿੱਚ ਤਾਂ ਅੰਨੀ ਲੁੱਟ ਹੁੰਦੀ ਆ, ਅੱਖਾਂ ਤੇ ਪਾ ਦਿੰਦੇ ਆ ਫੋਟੋਆਂ ਤੇ ਰੇਟ ਦੱਸਦੇ ਪੰਜ ਹਜ਼ਾਰ, ਛੇ ਹਜ਼ਾਰ। ਅਸੀਂ ਕਹਿੰਦੇ ਭੈਣ ਜੀ ਫੋਟੋ ਵੀ ਦੇਖ ਲਓ, ਆਹ ਰੇਟ ਵੀ ਦੇਖ ਲਓ, ਤਿੰਨ ਹਜ਼ਾਰ ਰੁਪਏ ਦਾ ਸੂਟ ਹੈ ਜੀ।
ਦੇਖੋ ਦੁਪੱਟਾ ਤਾਂ ਬਹੁਤ ਲਗਜ਼ਰੀ ਹੈਗਾ ਆ, ਗਲੇ ਦੇ ਕੰਮ ਦੇਖੋ, ਫਰੰਟ ਦੇਖੋ, ਬਾਹਾਂ ਦੇ ਕੰਮ ਦੇ ਪਹੁੰਚੇ ਦੇ ਕਢਾਈ ਕੱਢੀ ਆ ਦੇਖੋ ਨਾ। ਮਤਲਬ ਇਦਾਂ ਦੀਆਂ ਚੀਜ਼ਾਂ ਕੋਈ ਤਿੰਨ ਹਜ਼ਾਰ ਚ ਤੁਹਾਨੂੰ ਨਹੀਂ ਦੇ ਸਕਦਾ। ਇੱਥੇ ਆਓ, ਵੱਡੇ ਫਾਇਦੇ ਪਾਓ, ਥੋੜੇ ਪੈਸੇ ਖਰਚ ਕੇ ਟੈਚੀ ਭਰ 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 ਲੈ ਕੇ ਜਾਓ। ਆਹ ਦੇਖੋ
ਜਾਣੇ ਹੀ ਪੈਣੇ ਆ ਜੀ, ਟੈਚੀ ਭਰ ਭਰ ਲੈ ਕੇ ਜਾਣੇ ਪੈਣੇ, ਕਿਉਂਕਿ ਇੱਥੇ ਰੇਟ ਬੜੇ ਸਸਤੇ ਮਿਲਨੇ ਲੋਕਾਂ ਨੂੰ। ਹੈਂਡ ਵਰਕ ਦੇਖੋ ਜੀ ਕਿੰਨਾ ਸ਼ਾਨਦਾਰ ਹੋਇਆ। ਵਿਆਹ ਵਾਲੀ ਕੁੜੀ ਦਾ ਸੂਟ ਬਣਾਉਣਾ ਹੋਵੇ, ਦੁਕਾਨਦਾਰ ਪੰਜ ਸੱਤ ਹਜ਼ਾਰ ਤੋਂ ਘੱਟ ਨਹੀਂ ਕਹਿੰਦਾ। ਆਹ ਚੈੱਕ ਕਰੋ ਜੀ ਰੈੱਡ ਸੂਟ, ਇਹ ਕਹਿੰਦੇ ਲਾਵਾ ਫੇਰੇ ਵਾਲਾ ਸੂਟ।
ਦੁਪੱਟਾ ਵੀ ਸੋਹਣਾ, ਦੁਪੱਟਾ ਵੀ ਸੋਹਣਾ, ਸੂਟ ਵੀ ਸੋਹਣਾ ਤੇ ਤੁਸੀਂ ਵੀ ਸੋਹਣੇ, ਤੇ ਸਾਡੇ ਰੇਟ ਉਦੋਂ ਵੱਧ ਸੋਹਣੇ ਆ। ਆ ਜਾਓ ਜੀ ਛੇਤੀ ਛੇਤੀਆਂ ਦੇਖੋ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ, ਭੈਣਾਂ, ਭਰਜਾਈਆਂ ਸਾਰੀਆਂ ਹੀ ਖੁਸ਼ ਕਰ ਦੇਣੀਆਂ।
ਦੇਖੋ ਜੀ ਐਨ ਆਰ ਆਈ ਵਾਸਤੇ, ਐਨ ਆਰ ਆਈ ਵਾਸਤੇ ਆ ਆ ਗਏ ਜੀ ਬਾਹਰਲੇ ਸੂਟ। ਲਓ ਜੀ, ਕੈਨੇਡਾ ਵਾਲੀ ਭੂਆ ਨਹੀਂ ਰੁੱਸਣ ਦੇਣੀ, ਅਸੀਂ ਇੰਗਲੈਂਡ ਵਾਲੀ ਮਾਸੀ ਨਹੀਂ ਰੁਕਣ ਦੇਣੀ, ਅਸੀਂ ਯੂਕੇ ਵਾਲੀ ਭੂਆ ਤਾਂ ਜਮਾਂ ਹੀ ਨਹੀਂ ਰੁੱਸਣ ਦੇਣੀ।
ਮੈਂ ਕਿਹਾ ਟੌਪ ਦੀਆਂ ਚੀਜ਼ਾਂ, ਤੁਸੀਂ ਸਾਰਾ ਬਾਜ਼ਾਰ ਘੁੰਮ ਲਿਓ, ਪੰਜਾਬ ਘੁੰਮ ਲਿਓ, ਸ਼ੋਰੂਮ ਘੁੰਮ ਲਿਓ, ਹੱਟੀਆਂ ਘੁੰਮ ਲਿਓ, ਜਿਹੜੇ ਡਿਜ਼ਾਈਨ ਤੁਹਾਨੂੰ ਅਸੀਂ ਦੇ ਦੇਣੇ ਆ, ਜਿਹੜੀਆਂ ਚੀਜ਼ਾਂ ਅਸੀਂ ਦੇ ਦੇਣੀਆਂ ਆ। ਰੇਟ ਸੁਣ ਲਿਓ ਹੁਣ ਮੇਰੇ ਕੋਲੋਂ, ਬਾਜ਼ਾਰ 'ਚ ਜਾਉਂਗੇ ਪੰਦਰਾਂ ਹਜ਼ਾਰ ਰੁਪਇਆ ਮੰਗਦਾ, ਕੋਈ ਚੌਦਾਂ ਹਜ਼ਾਰ ਮੰਗਦਾ ਤੇ ਕੋਈ ਬਾਰਾਂ ਹਜ਼ਾਰ ਮੰਗਦਾ। ਸਾਡੇ ਕੋਲ ਇਦਾਂ ਦੇ ਸੂਟ ਪੰਤਾਲੀ ਸੌ, ਅੜਤਾਲੀ ਸੌ, ਪੰਜ ਹਜ਼ਾਰ, ਪਚਵੰਜਾ ਸੌ, ਸੌ ਦੇ ਵਿੱਚ ਤੁਹਾਨੂੰ ਦੇਣੇ ਆ ਦੁਪੱਟੇ ਨਾਲ। ਦੇਖੋ ਟੌਪ ਟੌਪ ਦੇ
ਦੇਖੋ ਜੀ ਲਗਜ਼ਰੀ ਚੀਜ਼ਾਂ ਚੈੱਕ ਕਰੋ ਜੀ, ਦੁਪੱਟੇ ਦੇ ਉੱਤੇ ਕਿੰਨਾ ਸ਼ਾਨਦਾਰ ਫੋਰ ਸਾਈਡ ਵਰਕ ਹੋਇਆ। ਸੂਟ ਦੇ ਉੱਤੇ ਮੈਂ ਕਹਿੰਦਾ ਜੀ ਕਲੀਆਂ ਪਾ ਦੀਆਂ ਕਾਰੀਗਰ ਨੇ, ਜ਼ੀਰੋ ਟਾਂਕੇ ਦਾ ਕੰਮ, ਬੇਸ ਸ਼ਿਮਰ। ਆ ਵੀ ਚੈੱਕ ਕਰ ਲਓ ਜੀ, ਸ਼ੀਸ਼ੇ ਮੜਤੇ ਆ ਜੀ, ਕਹਿੰਦੇ ਸ਼ੀਸ਼ਿਆਂ ਦੇ ਨਾਲ ਸੂਟ ਖੂਬਸੂਰਤ ਤੋਂ ਵੀ ਖੂਬਸੂਰਤ ਕਰਤਾ, ਅੰਬੀਆਂ ਤੇ ਵੀ ਵਰਕ ਕਰਤਾ।
ਦੇਖੋ, ਦੁਪੱਟੇ ਵੀ ਸੋਹਣੇ ਆ। ਆਹ ਚੈੱਕ ਕਰੋ ਜੀ, ਸਾਡੀ ਹੁਣੇ ਆ ਨਾ, ਤੁਸੀਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਲਾਈਕ ਕਰੂ, ਕਮੈਂਟ ਕਰੂ, ਸਭ ਤੋਂ ਵੱਧ ਕਰੂ, ਉਹਨਾਂ ਨੂੰ ਲਗਜ਼ਰੀ ਸੂਟ ਇੱਕ ਜਾਣੇ ਨੂੰ ਬਿਲਕੁਲ ਫ੍ਰੀ ਦੇ ਦੇਣਾ। ਸੋ ਠੋਕ ਵਜਾ ਕੇ ਵੀਡੀਓ ਸ਼ੇਅਰ ਕਰੋ। ਇੱਕ
ਆ ਵੀ ਚੈੱਕ ਕਰੋ ਜੀ ਬੇਸ ਸ਼ਿਮਰ ਦਾ ਦੁਪੱਟਾ ਵੀ ਸ਼ਿਮਰ ਦਾ। ਆ ਭਾਜੀ ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ, ਕੋਈ ਇੱਥੇ ਚੋਰ ਕੱਟਾਂ ਨਹੀਂ ਹੁੰਦੀਆਂ, ਹੈਂਡ ਵਰਕ ਦੇ ਨਾਲ ਫੋਰ ਸਾਈਡ ਦੁਪੱਟੇ। ਬਾਜ਼ਾਰ 'ਚ ਪੱਚੀ ਪੱਚੀ ਤੀਹ ਤੀਹ ਹਜ਼ਾਰ ਸੂਟ ਦਾ ਲੋਕੀ ਮੰਗਦੇ ਆ ਤੇ ਲੋਕ ਦਿੰਦੇ ਆ, ਪਰ ਹੁਣ ਤੁਹਾਨੂੰ ਇੰਨੇ ਪੈਸੇ ਦੇਣ ਦੀ ਲੋੜ ਨਹੀਂ, ਫਾਇਦੇ ਕਰਾ ਲਓ ਜੀ।
ਆਹ ਦੇਖੋ ਜੀ, ਚਾਹੇ ਤੁਸੀਂ ਸਿਲਕ ਦੇ ਸੂਟ ਲੈ ਜਾਓ, ਚਾਹੇ ਵੈਲਵਟ ਦੇ ਲੈ ਜਾਓ, ਚਾਹੇ ਬਰੋਕਰ ਦੇ ਲੈ ਜਾਓ, ਹਰ ਇੱਕ ਵੈਰਾਈਟੀ ਇੱਕੋ ਹੀ ਛੱਤ ਹੇਠ ਦੇਣੀ ਆ। ਤੁਸੀਂ ਮਿਡਲ ਕਲਾਸ ਹੋ, ਤੁਸੀਂ ਰਾਇਲ ਕਲਾਸ ਹੋ, ਜਿੱਦਾਂ ਦੀ ਚੀਜ਼ ਤੁਹਾਡੀ ਚਾਹੀਦੀ ਤੁਹਾਨੂੰ, ਜਿੱਦਾਂ ਦਾ ਬਜਟ ਹੈਗਾ ਤੁਹਾਡਾ, ਹਰ ਇੱਕ ਅਨੁਸਾਰ ਤੁਹਾਨੂੰ ਚੀਜ਼ ਅਸੀਂ ਦੇ ਦੇਣੀ ਆ। ਚਾਹੇ ਤੁਸੀਂ ਮਰਸਡੀ ਕਾਰ 'ਚ ਆ ਜਾਓ, ਚਾਹੇ ਬੀਐਮ 'ਚ ਆ ਜਾਓ, ਚਾਹੇ ਰੇਂਜ ਰੋਵਰ 'ਚ ਆ ਜਾਓ, ਆਪ ਭਾਵੇਂ ਤੁਸੀਂ ਆਲਟੋ 'ਚ ਜਾਓ, ਭਾਵੇਂ ਸਕੂਟਰੀ ਤੇ ਜਾਓ, ਤੁਹਾਨੂੰ ਭੇਜਣਾ ਸੀ ਖੁਸ਼ ਕਰਕੇ ਆ। ਬਸ ਇੱਕੋ ਹੀ ਗੱਲ ਦਾ ਵਾਅਦਾ ਆ, ਬਈ ਤੁਹਾਡੀ ਲੁੱਟ ਨਹੀਂ ਕਰਨੀ। ਜਿਹੜੇ ਸਸਤੇ ਸੂਟ ਆ ਦਸ ਦਸ ਰੁਪਏ ਦੇ ਮਾਰਜਨ ਤੇ, ਪੰਦਰਾਂ ਪੰਦਰਾਂ ਰੁਪਏ ਦੇ ਮਾਰਜਨ ਤੇ, ਜਿਹੜੇ ਭਾਰੇ ਸੂਟ ਆ ਪੰਜਾਹ ਪੰਜਾਹ ਰੁਪਏ ਦੇ, ਸੌ ਸੌ ਰੁਪਏ ਦੇ ਮਾਰਜਨ ਦੇ MATU SHREE DASTAR ਦੇਈ ਜਾਂਦਾ। ਖਾਸ ਤੌਰ ਤੇ ਅੰਕਲ ਓਮ, ਅੰਕਲ ਓਮ ਇਸ ਵੇਲੇ ਬਹੁਤ ਵੱਡਾ ਬ੍ਰਾਂਡ ਬਣ ਗਿਆ। ਦੇਖੋ, ਅੰਕਲ ਓਮ ਪੰਜਾਬ ਦਾ ਨਹੀਂ, ਇੰਡੀਆ ਦਾ ਵੱਡਾ ਬ੍ਰਾਂਡ ਬਣ ਗਿਆ। ਛੇਤੀ ਪਹੁੰਚ ਜਿਓ MATU SHREE DASTAR ਤੇ ਅੰਕਲ ਓਮ ਦਾ ਸ਼ੋਰੂਮ ਹੈਗਾ ਕਾਦੀਆਂ ਦੇ ਵਿੱਚ, ਜਿੱਥੇ ਤੁਹਾਡੇ ਫਾਇਦੇ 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 ਹੋਣੇ ਬਸ।
ਦੇਖੋ ਜੀ, ਲਹਿੰਗਿਆਂ ਤੋਂ ਵੀ ਭਾਰੇ ਭਾਰੇ ਸੂਟ ਹੈ, ਭਾਰੇ ਭਾਰੇ ਦੁਪੱਟੇ, ਡਿਜ਼ਾਈਨਰ ਆਈਟਮਾਂ, ਬਾਟਮਾਂ ਬਣੀਆਂ, ਬਾਜੂ ਬਣੀਆਂ, ਸ਼ਾਨਦਾਰ ਚੀਜ਼ਾਂ। ਜਿੱਦਾਂ ਹੀ ਤੁਸੀਂ ਚੀਜ਼ ਮੰਗਦੇ ਹੋ ਉਦਾਂ ਦੀ ਇੱਥੋਂ ਮਿਲਣੀ ਆ।
ਸੋ ਜਿਹੜੇ ਕਹਿੰਦੇ ਸੀ ਸਾਨੂੰ ਚੀਜ਼ਾਂ ਨਹੀਂ ਪਸੰਦ ਆਉਂਦੀਆਂ, ਜੇ ਪਸੰਦ ਆਉਂਦੀ ਰੇਟ ਬਹੁਤ ਆ। ਹੁਣ ਸਾਰਿਆਂ ਨੂੰ ਖੁਸ਼ ਕਰਤਾ ਅੰਕਲ ਓਮ ਨੇ। ਅੰਕਲ ਓਮ ਦਾ ਸ਼ੋਰੂਮ ਕਾਦੀਆਂ ਦੇ ਵਿੱਚ ਬਾਰ-ਬਾਰ ਤੁਹਾਨੂੰ ਅਸੀਂ ਦੱਸ ਰਹੇ ਹਾਂ, ਕਿਉਂਕਿ ਜਿੰਨੇ ਫਾਇਦੇ ਅੰਕਲ ਓਮ ਨੇ ਕਰ ਦੇਣੇ ਆ, ਜਿੰਨੇ ਨਵੇਂ ਡਿਜ਼ਾਈਨ ਅੰਕਲ ਓਮ ਨੇ ਦੇ ਦੇਣੇ ਆ, ਜਿੰਨੇ ਸੋਹਣੇ ਸੋਹਣੇ ਦੁਪੱਟੇ ਅੰਕਲ ਓਮ ਨੇ ਦੇ ਦੇਣੇ ਆ, ਨਹੀਂ ਮਿਲਣੇ ਜਿੱਥੇ ਮਰਜ਼ੀ ਚੱਲ ਜਾਓ। ਆਹ ਚੀਜ਼ਾਂ ਚੈੱਕ ਕਰ ਲਓ, ਬਾਜ਼ਾਰ 'ਚ ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ, ਮਜ਼ਾਕ ਥੋੜੀ ਯਾਰ ਇਸ ਗੱਲ ਦਾ। ਆਹ ਦੇਖੋ, ਇੱਥੇ ਲਿਖ ਕੇ ਲਾਤਾ ਆਪਾਂ, ਕੋਈ ਝੂਠ ਹੈ ਹੀ ਨਹੀਂ। ਇਹ ਥੋੜੀ ਹੈ ਵੀ ਸੂਟ ਤੁਸੀਂ ਸੋਹਣਾ ਪਾ ਕੇ ਜਾਂ ਪਰਸ ਵੱਡਾ ਫੜ ਲਿਆ ਰੇਟ ਵਧਾਉਣਾ। ਸਤਾਰਾਂ ਸਤਾਰਾਂ ਹਜ਼ਾਰ ਵਾਲੇ ਸੂਟ ਬਹੱਤਰ ਸੌ ਪੰਜਾਹ ਚ ਕਰਤੇ ਆ। ਆਹ ਹੈਗਾ ਸਭ ਤੋਂ ਰਾਇਲ, ਸਭ ਤੋਂ ਕਿੰਗ ਸਾਈਜ਼। ਜਿਹੜੇ ਕਹਿੰਦੀਆਂ ਕੁੜੀਆਂ ਸਾਨੂੰ ਬਲੈਕ ਸੂਟ ਚਾਹੀਦਾ, ਬਲੈਕ ਦੇ ਉੱਤੇ ਗੋਲਡਨ ਕਢਾਈ ਚਾਹੀਦੀ ਆ, ਬਾਹਾਂ ਤੇ ਵੀ ਮੁੱਠਾ ਮੁੱਠਾ ਕੰਮ ਚਾਹੀਦਾ, ਦੁਪੱਟਾ ਵੀ ਸੋਹਣਾ ਚਾਹੀਦਾ। ਸੋ ਇਦਾਂ ਦੀਆਂ ਚੀਜ਼ਾਂ ਸਾਡੇ ਕੋਲ ਬਹੁਤ ਹੈਗੀਆਂ। ਜਿੱਦਾਂ ਦੀ ਤੁਹਾਡੀ ਪਸੰਦ ਆ, ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਤੋਂ ਲਿਆਓ, ਤੁਹਾਨੂੰ ਅਸੀਂ ਉਦਾਂ ਦੀਆਂ ਚੀਜ਼ਾਂ ਦੇ ਦੇਣੀਆਂ। ਤੁਸੀਂ ਸ਼ਰਾਰੇ ਲੈਣੇ ਆ, ਡਰੈਸਾਂ ਲੈਣੀਆਂ ਤਾਂ ਆ ਜਾਓ। ਆਹ ਦੇਖੋ,
ਲਓ ਜੀ, ਪੈਪਲਨ ਵਾਲਾ ਸੂਟ ਦਿਖਾ ਰਹੇ ਆ ਜੀ। ਬਾਜ਼ਾਰ ਦੇ ਵਿੱਚ ਦਸ ਪੰਦਰਾਂ ਹਜ਼ਾਰ ਲੋਕ ਮੂੰਹੋਂ ਮੰਗ ਕੇ ਲੈਂਦੇ, ਪੈਂਹਠ ਸੌ ਰੁਪਏ ਦੇ ਵਿੱਚ ਦੇ ਦੇਣਾ। ਆਹ ਚੈੱਕ ਕਰੋ ਜੀ, ਅਨਾਰਕਲੀ, ਅਨਾਰਕਲੀ ਦੇਖੋ ਜੀ, ਡਿਜ਼ਾਈਨਰ। ਆਹ ਚੈੱਕ ਕਰੋ, ਕਲੀਆਂ ਕਿੰਨੀਆਂ ਸ਼ਾਨਦਾਰ ਬਣੀਆਂ, ਬਾਟਮ ਤੇ ਵਰਕ ਹੋਇਆ। ਬਾਜ਼ਾਰ 'ਚ ਰੇਟ ਦਸ ਦਸ ਵੀਹ ਵੀਹ ਹਜ਼ਾਰ ਮੰਗਦੇ, ਇਹ ਵੀ ਪੈਂਹਠ ਸੌ ਦੇ ਵਿੱਚ ਦੇ ਦੇਣੀ ਹੈ।
ਰੰਗ ਬਹੁਤ ਸਾਰੇ ਆ, ਸਾਈਜ਼ ਬਹੁਤ ਸਾਰੇ ਆ। ਦੇਖੋ, ਅਨਾਰਕਲੀ ਤਾਂ ਸੋਹਣੀ ਹੈਗੀ ਆ ਨਾ, ਦੁਪੱਟਾ ਵੀ ਚੈੱਕ ਕਰ ਲਓ, ਬੈਗ ਵੀ ਚੈੱਕ ਕਰ ਲਓ। ਮੈਂ ਕਹਿੰਦਾ ਹਰ ਪਾਸਿਓਂ ਤੁਹਾਨੂੰ ਖੁਸ਼ ਕਰਕੇ ਭੇਜਣਾ। ਜਿੱਦਾਂ ਦੇ ਆਰਟੀਕਲ ਸਾਡੇ ਕੋਲ ਹੈਗੇ ਆ, ਤੁਸੀਂ ਚੱਲ ਜਾਓ, ਤੁਹਾਨੂੰ ਇੱਕੋ ਹੀ ਛੱਤ ਹੇਠਾਂ ਸਾਰੀਆਂ ਚੀਜ਼ਾਂ ਨਹੀਂ ਮਿਲਣੀਆਂ। ਦੇਖੋ,
ਦੇਖੋ ਜੀ, ਪੰਜਾਂ ਦਿਨਾਂ ਦੀ ਸੇਲ ਆ, ਪੰਜਾਂ ਦਿਨਾਂ ਦੀ ਸੇਲ ਦਾ ਫਾਇਦਾ ਲੈ ਲਓ। ਜੋ ਸਾਡੇ ਰੇਟ ਹੈ, ਜੋ ਸਾਡੀ ਕੁਆਲਿਟੀ ਹੈ, MATU SHREE DASTAR ਨੇ ਕਾਦੀਆਂ ਦੇ ਵਿੱਚ ਲਾਂਚ ਕਰਤੀਆਂ ਸਭ ਤੋਂ ਵਧੀਆ ਕੁਆਲਿਟੀਆਂ।
ਇਸ ਤੋਂ ਇਲਾਵਾ ਤੁਸੀਂ ਵਾਈਟ ਕਲਰ 'ਚ ਦੇਖ ਲਓ, ਤੁਸੀਂ ਆਹ ਦੇਖ ਲਓ, ਤੁਸੀਂ ਔਰੇਂਜ ਦੇ ਵਿੱਚ ਚੈੱਕ ਕਰ ਲਓ। ਆ ਦੇਖੋ, ਮੈਂ ਕਹਿੰਦਾ ਟੌਪ ਟੌਪ ਦੀਆਂ ਚੀਜ਼ਾਂ, ਲਗਜ਼ਰੀ ਚੀਜ਼ਾਂ, ਰਾਇਲ ਚੀਜ਼ਾਂ। ਆ ਰੇਟ ਇਹਦਾ ਕਿੰਨਾ ਜੀ? ਕੋਈ ਦਸ ਹਜ਼ਾਰ ਨਹੀਂ, ਕੋਈ ਬਾਰਾਂ ਹਜ਼ਾਰ ਨਹੀਂ, ਰੇਟ ਪੜ੍ਹ ਲਓ ਪੰਤਾਲੀ ਸੌ ਨੜਿਨਵੇਂ। ਮਤਲਬ ਇੰਨੇ ਘੱਟ ਰੇਟ ਦੇ ਉੱਤੇ ਤੁਹਾਨੂੰ ਹਰ ਇੱਕ ਚੀਜ਼ ਮਿਲ ਜਾਣੀ ਆ। ਸੋ ਛੇਤੀ ਪਹੁੰਚ ਜਾਓ, ਫਾਇਦੇ ਵੱਡੇ ਕਰ ਰਹੇ ਆ। ਹੈਵੀ ਸੂਟ ਸਾਡੇ ਕੋਲ ਬਹੁਤ ਆ, ਸਾਡੇ ਕੋਲ ਮੀਡੀਅਮ ਸੂਟ ਬਹੁਤ ਸਾਰੇ ਆ। ਖਾਸ ਤੌਰ ਤੇ ਸਾਢੇ ਤਿੰਨ ਸੌ ਰੁਪਏ ਤੋਂ ਸੂਟ ਅਸੀਂ ਸ਼ੁਰੂ ਕਰ ਦਿੰਦੇ ਆ। ਹੋਰ ਸ਼ੋਰੂਮ 'ਚ ਜਾਓ, ਅਗਲਾ ਕਹਿੰਦਾ ਜੀ ਦੋ ਹਜ਼ਾਰ ਤੋਂ ਘੱਟ ਸਾਡੇ ਕੋਲ ਸੂਟ ਸ਼ੁਰੂ ਨਹੀਂ ਹੁੰਦਾ, ਤੇ ਉੱਥੇ ਤੁਸੀਂ ਫਸ ਜਾਂਦੇ ਆ। ਪਰ ਇੱਥੇ ਸਾਰੇ ਹੀ ਆ ਜਾਓ, ਜਿਹਨੂੰ ਜਿੱਦਾਂ ਚੀਜ਼ ਚਾਹੀਦੀ ਆਪਾਂ ਦੇ ਦਿਆਂਗੇ।
ਦੇਖੋ ਜੀ, ਇੱਥੇ ਲਹਿੰਗੇ, ਸ਼ਰਾਰੇ, ਗਰਾਰੇ, ਸੂਟ, ਕੋਟ ਪੈਂਟ, ਦਸਤਾਰਾਂ, ਟਾਈਆਂ, ਸਾਰਾ ਕੁਝ, ਮਤਲਬ ਕਿ ਪੂਰਾ ਹੀ ਫੈਮਿਲੀ ਕੰਪਲੀਟ ਸ਼ੋਰੂਮ ਹੈ ਜੀ ਆਪਦਾ। ਆਓ ਤੇ ਫਾਇਦੇ ਕਰਾਓ ਜੀ।
ਸੋ ਹੋਰ ਜਾਣਕਾਰੀ ਲੈਣੀ ਤਾਂ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।